ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇਟਲੀ ਦੀ PR ਕੁੜੀ। 87 ਦਾ ਜਨਮ ਹੈ ਭੈਣ ਦਾ। ਆਪਾਂ ਨੂੰ ਮੁੰਡਾ ਚਾਹੀਦਾ ਹੈ 5-7 ਕਿੱਲਿਆਂ ਦੇ ਵਿੱਚ ਤੇ ਕੁੜੀ ਇੱਧਰ ਆਈ ਹੋਈ ਹੈ ਜੀ। ਆਪਾਂ ਨੂੰ 5-7 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਇਟਲੀ ਦੀ PR ਕੁੜੀ ਹੈ ਜੀ, ਵੀ ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਮਲੇਰਕੋਟਲੇ ਏਰੀਏ ਦੇ ਵਿੱਚੋਂ ਤੇ ਵਧੀਆ ਭੈਣ ਪੂਰੇ ਤਕੜੇ ਘਰੋਂ ਹੈ ਤੇ ਵਧੀਆ ਉਹਨਾਂ ਨੇ ਵਿਆਹ ਕਰਨਾ ਹੈ। 12 ਤੋਂ 15 ਕਿੱਲੇ ਜ਼ਮੀਨ ਦੇ ਭਾਲਦੇ ਨੇ, ਵਧੀਆ ਤਕੜਾ ਵਿਆਹ ਕਰਨਗੇ ਜੀ। ਭੈਣ ਦੀ ਉਮਰ ਹੈਗੀ ਹੈ 30 ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਆਪਾਂ ਨੂੰ ਇੱਧਰ ਅਹਿਮਦਗੜ੍ਹ ਮੰਡੀ ਤੱਕ ਆ ਜਾਣਗੇ, ਉੱਧਰ ਸੰਗਰੂਰ ਤੱਕ ਚਲੇ ਜਾਣਗੇ ਤੇ ਪਟਿਆਲੇ ਤੱਕ ਚਲੇ ਜਾਣਗੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈਆਂ ਨੇ ਦੋ ਸਕੀਆਂ ਭੈਣਾਂ ਜੀ, ਰਾਜੇ ਸਿੱਖਾਂ ਦੀਆਂ ਕੁੜੀਆਂ ਨੇ, ਗਰੀਬ ਘਰੋਂ ਨੇ। ਉੱਦਾਂ ਤਾਂ ਪੰਜ ਭੈਣ ਭਾਈ ਨੇ, ਇੱਕ ਭੈਣ ਵਿਆਹਤੀ, ਭਾਈ ਕੁਆਰਾ, ਚਾਰ ਭੈਣਾਂ ਕੁਆਰੀਆਂ ਨੇ, ਠੀਕ ਹੈ। ਤੇ ਆਪਾਂ ਨੂੰ ਦੋਨਾਂ ਕੁੜੀਆਂ ਵਾਸਤੇ ਦੋ ਮੁੰਡੇ ਚਾਹੀਦੇ ਨੇ, ਚਾਹੇ 2-2, 2.5-2.5 ਕਿੱਲਿਆਂ ਦੇ ਵਿੱਚ ਹੋਣ ਜੀ। ਇੱਕ ਭੈਣ ਤਾਂ ਹੈਗੀ ਆ 12 ਪੜ੍ਹੀ ਹੋਈ, ਇੱਕ ਹੈਗੀ ਹੈ 10 ਪੜ੍ਹੀ ਹੋਈ। ਇੱਕ ਦੀ ਉਮਰ ਹੈਗੀ ਹੈ 28 ਕੁ ਸਾਲ ਤੇ ਦੂਜੀ ਦੀ ਉਮਰ ਹੈਗੀ ਹੈ 33 ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਨੂੰ ਇਹਦੇ ਵਿੱਚ ਆਪਦਾ ਨੰਬਰ ਜ਼ਰੂਰ ਛੱਡਿਓ ਜੀ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਕੁੜੀਆਂ ਹੈਗੀਆਂ ਇੱਧਰ ਕੋਟਕਪੂਰੇ ਕੰਨੀਓਂ ਤੇ ਮੋਗਾ ਲੰਘ ਜਾਂਦੇ ਨੇ, ਮੋਗੇ ਮਾਗੇ ਤੱਕ ਚੱਲ ਜੂਗਾ ਮੁੰਡਾ, ਜਿੱਥੋਂ ਦਾ ਮਰਜ਼ੀ ਹੋਵੇ। ਤੇ ਆਪਾਂ ਜੇ ਸਾਨੂੰ ਅੱਜ ਮੁੰਡਾ ਮਿਲਦਾ ਤਾਂ ਕੱਲ੍ਹ ਨੂੰ ਉਹਨਾਂ ਦੇ ਘਰੇ ਲਿਜਾ ਕੇ ਖੰਮਣੀ ਬੰਨ੍ਹਾ ਲਿਆਵਾਂਗੇ, ਠੀਕ ਹੈ। ਘਰ ਬਾਰ ਅਸੀਂ, ਉਹ ਕਹਿੰਦੇ ਘਰੇ ਹੀ ਲੈ ਕੇ ਆਓ ਸਾਡੇ, ਤੇ ਬਸ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਇਹੀ ਉਹਨਾਂ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਬਹੁਤ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਮਿਸਤਰੀ ਸਿੰਘਾਂ ਦਾ ਮੁੰਡਾ। ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਕੁੜੀ। ਉਮਰ ਮੁੰਡੇ ਦੀ ਹੈਗੀ ਹੈ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ PR ਆ ਤੇ ਮੁੰਡਾ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ। ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਹੈ ਮੁੰਡੇ ਦੇ ਉਮਰ ਦੇ ਮੁਤਾਬਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬੱਸੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ 98 ਬਰਥ ਦੀ ਆਪਣੇ ਕੋਲੇ ਆਈ ਹੈ ਕੁੜੀ ਤੇ ਕੁੜੀ ਹੈਗੀ ਹੈ ਜੱਟਾਂ ਦੀ, ਬਿਲਕੁਲ ਗਰੀਬ ਘਰੋਂ ਹੈ ਜੀ। ਤੇ ਇਧਰੋਂ ਮਲੇਰਕੋਟਲਾ, ਇਧਰੋਂ ਆਪਣਾ ਰਾੜਾ ਸਾਹਿਬ, ਰਾਏਕੋਟ ਬੱਸੀਆਂ ਤੇ ਆਪਣਾ ਅਹਿਮਦਗੜ੍ਹ ਮੰਡੀ ਤੇ ਡੇਹਲੋਂ ਤੱਕ ਚਲੇ ਜਾਣਗੇ। ਕੁੜੀ ਨੂੰ 5 ਕਿੱਲੇ ਵਾਹਣ ਦੇ ਵਿੱਚ ਮੁੰਡਾ ਚਾਹੀਦਾ ਜੀ ਤੇ ਗਰੀਬ ਘਰੋਂ ਆ ਕੁੜੀ, ਬਿਲਕੁਲ ਚੁੰਨੀ ਚੜ੍ਹਾਵਾ ਕਰਨਗੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ PR ਆਈ ਆ ਆਪਣੇ ਕੋਲੇ ਕੁੜੀ। 95 ਦਾ ਬਰਥ ਹੈ, 93, 94, 91, ਏਦੂੰ ਜ਼ਿਆਦੇ ਮੁੰਡਾ ਨਾ ਹੋਵੇ, 30-32 ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜ੍ਹੀ ਜਿਹੀ ਹੈਲਦੀ ਹੈ ਜੀ, ਕੈਨੇਡਾ ਪੀਆਰ ਹੈ, 8-7 ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਮਾਸਟਰ ਡਿਗਰੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਫਿਰੋਜ਼ਪੁਰ ਏਰੀਏ ਤੋਂ ਮੁੰਡਾ ਤੇ ਆਪਾਂ ਨੂੰ ਚਾਹੀਦੀ ਹੈ ਆਸਟ੍ਰੇਲੀਆ ਦੇ ਜਿਹੜੀ ਕੁੜੀ ਦੇ ਬੈਂਡ ਆਏ ਹੋਣ, ਉਹ ਕੁੜੀ ਚਾਹੀਦੀ ਹੈ ਆਪਾਂ ਨੂੰ। ਆਸਟ੍ਰੇਲੀਆ ਦਾ ਮਤਲਬ ਵੀਰ ਦੀ ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਹੈ, ਵੀਰ ਇੱਧਰ ਹੀ ਹੈ। 8 ਕਿੱਲੇ ਪੈਲੀ ਹੈ, ਵਧੀਆ ਘਰੋਂ ਹੈ ਵੀਰ ਤੇ ਆਪਦੀਆਂ ਦੁਕਾਨਾਂ, ਪਲਾਟ ਵਗੈਰਾ ਵੀ ਆਪਦੇ ਨੇ। ਤੇ ਜੇ ਕੋਈ ਭੈਣ ਦੀ ਆਈਲੈਟਸ ਕਰੀ ਹੋਈ ਹੈ, ਆਸਟ੍ਰੇਲੀਆ ਦੀ ਫਾਈਲ ਲਾਉਣਾ ਚਾਹੁੰਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਬਠਿੰਡੇ ਏਰੀਏ ਤੋਂ। ਭੈਣ ਕੋਲੇ ਕੁੜੀ ਹੈ 7-8 ਕੁ ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਾਹੀਦਾ ਜੀ। ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟਰੀ 'ਚ ਹੋਵੇ ਮੁੰਡਾ, ਜਿਹੜਾ ਸਮੇਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ। ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ। ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਪਾਰਲਰ ਦਾ ਕਰਿਆ ਹੋਇਆ। ਧੰਨਵਾਦ ਜੀ।